ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਤੋਂ ਸਾਨੂੰ ਮੌਕਾ ਦਿੱਤਾ ਕਿ ਆਪਾਂ ਪਰਮੇਸ਼ਰ ਦੇ ਵਚਨਾਂ ਨੂੰ ਸਿੱਖ ਸਕੀਏ। ਆਓ ਇੱਕ ਵਾਰ ਫਿਰ ਤੋਂ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜ੍ਹ ਲਵਾਂਗੇ। ਪਹਿਲਾ ਪਤਰਸ 2 ਅਧਿਆਏ ਉਸ ਦਾ 9 ਵਚਨ। ਪਹਿਲਾ ਪਤਰਸ 2 ਅਧਿਆਏ ਉਸ ਦਾ 9 ਵਚਨ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ, ਜਿਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ।
ਸਵਰਗੀ ਪਿਤਾ ਜੀ, ਧੰਨਵਾਦ ਤੁਹਾਡੇ ਵਚਨ ਦੇ ਲਈ। ਇੱਕ ਵਾਰ ਫਿਰ ਤੋਂ ਤੁਹਾਡੇ ਵਚਨ ਦੇ ਸਾਹਮਣੇ ਅਸੀਂ ਆਏ ਹਾਂ। ਆਪਣੇ ਵਚਨ ਦੇ ਦੁਆਰਾ ਤੁਸੀਂ ਆਪਣੇ ਸੁਭਾਅ ਸਾਨੂੰ ਸਿਖਾ ਰਹੇ ਆ। ਇੱਕ ਵਾਰ ਹੋਰ ਫਿਰ ਤੋਂ ਪ੍ਰਭੂ ਤੁਸੀਂ ਸਾਨੂੰ ਸਿਖਾਓ। ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਪਰਮੇਸ਼ਰ ਦੇ ਵਚਨ ਦੇ ਵਿੱਚੋਂ ਆਪਾਂ ਪੜ੍ਹਿਆ ਆ ਕਿ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ ਤੇ ਪਰਮੇਸ਼ਵਰ ਦੀ ਖਾਸ ਪਰਜਾ ਆ। ਪਹਿਲਾਂ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਕਿ ਆਪਾਂ ਕੌਣ ਆ, ਔਰ ਫਿਰ ਦੱਸਦਾ ਕਿ ਤੁਸੀਂ ਹੁਣ ਪਰਮੇਸ਼ਵਰ ਦੇ ਗੁਣਾਂ ਦਾ ਪ੍ਰਚਾਰ ਕਰੋ। ਪਿਛਲੇ ਹਫ਼ਤਿਆਂ ਤੋਂ ਆਪਾਂ ਇਸ ਵਚਨ ਨੂੰ ਸਿੱਖ ਰਹੇ ਹਾਂ। ਤੋ ਅੱਜ ਆਪਾਂ ਪਰਮੇਸ਼ਵਰ ਦੇ ਅਗਲੇ ਗੁਣ ਬਾਰੇ ਦੇਖਾਂਗੇ। ਉਹ ਪਰਮੇਸ਼ਵਰ ਦਾ ਕਿਹੜਾ ਗੁਣ ਆ? ਪਹਿਲਾ ਪਤਰਸ 1 ਅਧਿਆਏ ਉਸ ਦਾ 15 ਵਚਨ। ਪਹਿਲਾ ਪਤਰਸ 1 ਅਧਿਆਏ ਉਸ ਦਾ 15 ਵਚਨ।
ਸਗੋਂ ਜਿਵੇਂ ਤੁਹਾਡਾ ਸੱਦਣ ਵਾਲਾ ਪਵਿੱਤਰ ਹੈ, ਤਿਵੇਂ ਤੁਸੀਂ ਆਪ ਵੀ ਆਪਣੀ ਸਾਰੀ ਚਾਲ ਵਿੱਚ ਪਵਿੱਤਰ ਬਣੋ।
ਜੀ, ਅੱਜ ਜੋ ਪਰਮੇਸ਼ਵਰ ਦਾ ਆਪਾਂ ਗੁਣ ਸਿੱਖਣ ਲਈ ਜਾ ਰਹੇ ਹਾਂ, ਉਹ ਹੈ ਕਿ ਪਰਮੇਸ਼ਵਰ ਪਵਿੱਤਰ ਆ। ਆਪਾਂ ਪਰਮੇਸ਼ਵਰ ਦੇ ਉਹ ਗੁਣਾਂ ਨੂੰ ਸਿੱਖ ਰਹੇ ਹਾਂ ਜਿਹੜੇ ਗੁਣਾਂ ਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਲੈਣਾ ਆ ਔਰ ਉਹ ਗੁਣ ਸਾਡੇ ਦੁਆਰਾ ਪ੍ਰਗਟ ਹੋਣਾ ਆ। ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਜਿਵੇਂ ਤੁਹਾਡਾ ਸੱਦਣ ਵਾਲਾ ਪਵਿੱਤਰ ਆ, ਜਿਸ ਨੇ ਸਾਨੂੰ ਸੱਦਿਆ ਆ, ਜਿਸ ਨੇ ਸਾਨੂੰ ਬੁਲਾਇਆ ਆ, ਜਿਸ ਦੇ ਕੋਲ ਆਪਾਂ ਆਏ ਆ, ਜਿਸ ਦੀ ਆਪਾਂ ਆਰਾਧਨਾ ਕਰਦੇ ਆ, ਜਿਸ ਦਾ ਆਪਾਂ ਵਚਨ ਸਿੱਖਦੇ ਆ, ਜਿਹਦੇ ਸੁਭਾਅ ਦੇ ਵਿੱਚ ਆਪਾਂ ਬਦਲਦੇ ਜਾ ਰਹੇ ਆ, ਉਹ ਪਰਮੇਸ਼ਵਰ ਪਵਿੱਤਰ ਪਰਮੇਸ਼ਵਰ ਹੈ। ਪਰਮੇਸ਼ਵਰ ਆਪਣੇ ਆਪ ਨੂੰ ਕਿਵੇਂ ਪ੍ਰਗਟ ਕਰਦਾ ਹੈ? ਪਰਮੇਸ਼ਵਰ ਕਹਿੰਦਾ ਕਿ ਮੈਂ ਪਵਿੱਤਰ ਹਾਂ। ਔਰ ਪਰਮੇਸ਼ਰ ਇਸ ਲਈ ਇਵੇਂ ਪ੍ਰਗਟ ਕਰਦਾ ਆ ਕਿ ਅਸੀਂ ਵੀ ਜੇਕਰ ਉਸ ਦੇ ਨਾਲ ਚੱਲਣਾ ਆ ਤੇ ਸਾਨੂੰ ਵੀ ਪਵਿੱਤਰਤਾਈ ਦੇ ਵਿੱਚ ਚੱਲਣਾ ਪੈਣਾ ਆ। ਇਸ ਧਰਤੀ ਤੇ ਕੋਈ ਵੀ ਇਸ ਤਰ੍ਹਾਂ ਦੀ ਮੰਗ ਨਹੀਂ ਕਰਦਾਗਾ। ਦੁਨੀਆ ਵੀ ਭਗਤੀ ਕਰਦੀ ਆ, ਦੁਨੀਆ ਵੀ ਪ੍ਰਾਰਥਨਾ ਕਰਦੀ ਆ, ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਲੋਕਾਂ ਦਾ ਮਨ ਆ ਉਹ ਜਾਂਦੇ ਆ, ਪਰ ਕੋਈ ਵੀ ਇਹੋ ਜਿਹੀ ਮੰਗ ਨਹੀਂ ਰੱਖਦਾ। ਪਰ ਸਾਡਾ ਪਰਮੇਸ਼ਰ ਕਹਿੰਦਾ ਆ ਕਿ ਜਿਵੇਂ ਮੈਂ ਪਵਿੱਤਰ ਆ, ਤੁਸੀਂ ਵੀ ਪਵਿੱਤਰ ਬਣੋ। ਤੁਸੀਂ ਪਵਿੱਤਰ ਬਣੋ ਆਪਣੇ ਚਾਲ ਚੱਲਣ ਦੇ ਵਿੱਚ। ਸੋ ਜਿਵੇਂ ਤੁਹਾਡਾ ਸੱਦਣ ਵਾਲਾ ਸਗੋਂ ਜਿਵੇਂ ਤੁਹਾਡਾ ਸੱਦਣ ਵਾਲਾ ਪਵਿੱਤਰ ਆ, ਤਿਵੇਂ ਤੁਸੀਂ ਵੀ ਆਪਣੀ ਸਾਰੀ ਚਾਲ ਦੇ ਵਿੱਚ। ਜੇਕਰ ਅਸੀਂ ਇਸ ਧਰਤੀ ਤੇ ਪਰਮੇਸ਼ਵਰ ਦੇ ਨਾਲ ਚੱਲਦੇ ਰਹਿਣਾ ਆ ਔਰ ਅਸੀਂ ਇਹ ਵੀ ਆਸ ਰੱਖਦੇ ਤੇ ਇੱਛਾ ਕਰਦੇ ਹਾਂ ਕਿ ਇਸ ਧਰਤੀ ਤੋਂ ਬਾਅਦ ਵੀ ਅਸੀਂ ਜਿਸ ਦੇ ਨਾਲ ਜਾ ਕੇ ਵਾਸ ਕਰਨਾ ਆ, ਜਿਸ ਦੇ ਨਾਲ ਰਹਿਣਾ ਆ, ਉਹ ਪਵਿੱਤਰ ਆ। ਔਰ ਇਹ ਪਰਮੇਸ਼ਰ ਦਾ ਸੁਭਾਅ ਆ, ਉਹ ਪਵਿੱਤਰਤਾਈ ਨੂੰ ਕਦੀ ਛੱਡ ਨਹੀਂ ਸਕਦਾ, ਬਦਲ ਨਹੀਂ ਸਕਦਾ, ਉਹ ਪਵਿੱਤਰ ਹੀ ਆ। ਤੋ ਜਦੋਂ ਪਰਮੇਸ਼ਵਰ ਪਵਿੱਤਰ ਆ, ਤਾਂ ਅਸੀਂ ਵੀ ਕੀ ਬਣਨਾ ਹੈ? ਤੋ ਕਿਵੇਂ ਪਰਮੇਸ਼ਵਰ ਆਪਣੇ ਆਪ ਨੂੰ ਪਵਿੱਤਰ ਪ੍ਰਗਟ ਕਰਕੇ ਦਿੰਦਾ ਹੈ? ਪ੍ਰਭੂ ਦੇ ਵਚਨ ਦੇ ਵਿੱਚੋਂ ਆਪਾਂ ਦੇਖਦੇ ਹਾਂ ਕਿ ਜਦੋਂ ਪਹਿਲੀ ਵਾਰ ਮੂਸਾ ਨੇ ਪਰਮੇਸ਼ਵਰ ਦਾ ਦਰਸ਼ਨ ਪਾਇਆ, ਤਾਂ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲ ਕੀਤੀ, ਤਾਂ ਆਪਣੇ ਆਪ ਨੂੰ ਮੂਸਾ ਦੇ ਉੱਤੇ ਐਵੇਂ ਪ੍ਰਗਟ ਕੀਤਾ ਕਿ ਮੂਸਾ, ਜੇ ਤੂੰ ਮੇਰੇ ਨਾਲ ਚੱਲਣਾ ਆ, ਤਾਂ ਪਹਿਲੀ ਮੁਲਾਕਾਤ ਦੇ ਵਿੱਚ ਇਹ ਜਾਣ ਲਾ ਕਿ ਮੈਂ ਪਵਿੱਤਰ ਹਾਂ। ਕੂਚ ਦੀ ਕਿਤਾਬ 3 ਅਧਿਆਏ 1 ਵਚਨ ਤੋਂ ਪੜਾਂਗੇ।
ਮੂਸਾ ਆਪਣੇ ਸਹੁਰੇ ਯਿਥਰੋ ਮਿਦਿਆਨੀ ਪੁਜਾਰੀ ਦੇ ਇੱਜੜ ਨੂੰ ਚਾਰਦਾ ਸੀ। ਉਸ ਨੇ ਇੱਜੜ ਨੂੰ ਉਜਾੜ ਦੇ ਪਿਛਲੀ ਵੱਲ ਹੱਕ ਦਿੱਤਾ।
ਮੂਸਾ ਆਪਣੇ ਸਹੁਰੇ ਦਾ ਇੱਜੜ ਚਾਰ ਰਿਹਾ ਸੀ ਔਰ ਉਸ ਸਮੇਂ ਕੀ ਹੋਇਆ? 3 ਵਚਨ ਪੜ੍ਹੀਏ।
ਤਾਂ ਮੂਸਾ ਨੇ ਆਖਿਆ, ਮੈਂ ਇੱਕ ਪਾਸੇ ਦੀ ਹੋ ਕੇ ਜਾਵਾਂਗਾ ਔਰ ਇਸ ਵੱਡੇ ਨਜ਼ਾਰੇ ਨੂੰ ਵੇਖਾਂਗਾ।
ਤਦ ਮੂਸਾ ਨੇ ਇੱਕ ਝਾੜੀ ਦੇਖੀ ਜਿਹਨੂੰ ਅੱਗ ਤਾਂ ਲੱਗੀ ਹੋਈ ਸੀ, ਪਰ ਉਹ ਸੜ ਨਹੀਂ ਸੀ ਰਹੀ, ਬਲਦੀ ਪਈ ਸੀ ਪਰ ਭਸਮ ਨਹੀਂ ਸੀ ਹੁੰਦੀ। ਤਦ ਮੂਸਾ ਨੇ ਆਖਿਆ, ਮੈਂ ਇਸ ਨਜ਼ਾਰੇ ਨੂੰ ਦੇਖੂੰਗਾ
ਕਿ ਕਿਉਂ ਇਹ ਝਾੜੀ ਨਹੀਂ ਸੜਦੀ।
ਜੀ।
ਜਾਂ ਯਹੋਵਾ ਨੇ ਵੇਖਿਆ ਕਿ ਉਹ ਵੇਖਣ ਨੂੰ ਇੱਕ ਪਾਸੇ ਨੂੰ ਮੁੜਿਆ, ਤਾਂ ਪਰਮੇਸ਼ਰ ਨੇ ਉਸ ਝਾੜੀ ਦੇ ਵਿੱਚੋਂ ਪੁਕਾਰ ਕੇ ਉਸ ਨੂੰ ਆਖਿਆ।
ਜੀ। ਪਰਮੇਸ਼ਰ ਨੇ ਉਸ ਝਾੜੀ ਦੇ ਵਿੱਚੋਂ ਪੁਕਾਰ ਕੇ ਉਸ ਨੂੰ ਆਖਿਆ। ਕਿਸ ਨੂੰ ਆਖਿਆ? ਮੂਸਾ ਨੂੰ ਆਖਿਆ।
ਹੇ ਮੂਸਾ, ਹੇ ਮੂਸਾ, ਤਾਂ ਉਸ ਆਖਿਆ, ਮੈਂ ਹਾਜ਼ਰ ਹਾਂ।
ਹੇ ਮੂਸਾ, ਹੇ ਮੂਸਾ। ਜੀ।
ਫਿਰ ਉਸ ਆਖਿਆ, ਇੱਧਰ ਨੇੜੇ ਨਾ ਆ, ਆਪਣੇ ਪੈਰਾਂ ਤੋਂ ਜੁੱਤੀ ਲਾਹ ਦੇ, ਕਿਉਂ ਜੋ ਇਹ ਥਾਂ ਜਿੱਥੇ ਤੂੰ ਖੜਾ ਹੈ ਪਵਿੱਤਰ ਭੂਮੀ ਹੈ।
ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਮੂਸਾ, ਆਪਣੇ ਪੈਰਾਂ ਤੋਂ ਜੁੱਤੀ ਲਾਹ ਦੇ, ਕਿਉਂ ਜੋ ਜਿੱਥੇ ਤੂੰ ਖੜਾ ਆ ਇਹ ਪਵਿੱਤਰ ਭੂਮੀ ਆ। ਪਵਿੱਤਰ ਭੂਮੀ ਕਿਵੇਂ ਹੋ ਗਈ? ਕਿਉਂਕਿ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ, ਪਵਿੱਤਰ ਪਰਮੇਸ਼ਰ ਦੀ ਉਪਸਥਿਤੀ ਉੱਥੇ ਆਈ ਆ। ਇਸ ਲਈ ਇਹ ਜਗ੍ਹਾ ਪਵਿੱਤਰ ਆ। ਮੂਸਾ, ਆਪਣੀ ਜੁੱਤੀ ਨੂੰ ਪੈਰਾਂ ਤੋਂ ਲਾਹ ਦੇ। ਫਿਰ ਆਪਾਂ ਅੱਗੇ ਦੇਖਦੇ ਕਿ ਜਦੋਂ ਪਰਮੇਸ਼ਰ ਨੇ ਮੂਸਾ ਨੂੰ ਆਖਿਆ ਕਿ ਮੂਸਾ, ਲੋਕਾਂ ਨੂੰ ਪਹਾੜ ਦੇ ਦੁਆਲੇ ਇਕੱਠੇ ਕਰ, ਮੈਂ ਲੋਕਾਂ ਦੇ ਨਾਲ ਗੱਲ ਕਰਨੀ ਹੈ।
ਮੈਂ ਲੋਕਾਂ ਦੇ ਨਾਲ ਗੱਲ ਕਰਨੀ ਆ। ਇਹ ਲੋਕਾਂ ਨੇ ਇੱਛਾ ਨਹੀਂ ਸੀ ਰੱਖੀ ਕਿ ਪਰਮੇਸ਼ਰ ਸਾਡੇ ਨਾਲ ਗੱਲ ਕਰੇ, ਜਾਂ ਮੂਸਾ ਨੇ ਇੱਛਾ ਨਹੀਂ ਸੀ ਰੱਖੀ ਕਿ ਪ੍ਰਭੂ ਤੂੰ ਸਾਡੇ ਨਾਲ ਕੇ ਗੱਲ ਕਰ। ਪਰਮੇਸ਼ਰ ਦੇ ਅੰਦਰ ਇੱਛਾ ਆਈ ਔਰ ਪਰਮੇਸ਼ਰ ਨੇ ਮੂਸਾ ਨੂੰ ਆਖਿਆ ਕਿ ਮੂਸਾ, ਲੋਕਾਂ ਨੂੰ ਜਦ ਤੂੰ ਪਹਾੜ ਦੇ ਨੇੜੇ ਲੈ ਕੇ ਆਉਣਾ ਆ ਤਾਂ ਉਹਨਾਂ ਨੂੰ ਪਹਿਲਾਂ ਕੁਝ ਕਾਨੂੰਨ ਦੱਸ ਦੇ। 3 ਦਿਨਾਂ ਤੱਕ ਆਪਣੇ ਆਪ ਨੂੰ ਕੀ ਕਰਨਾ ਹੈ? ਜੇਕਰ ਮੇਰੀ ਆਵਾਜ਼ ਸੁਣਨੀ ਆ, ਪਰਮੇਸ਼ਰ ਦੀ ਆਵਾਜ਼ ਵੀ ਪਵਿੱਤਰ ਹੈ, ਇਸ ਲਈ ਉਹਦੇ ਵਚਨ ਨੂੰ ਵੀ ਕੀ ਕਹੀਦਾ ਆ? ਪਵਿੱਤਰ ਵਚਨ। ਇਹ ਜੋ ਵਚਨ ਅਸੀਂ ਸਿੱਖਦੇ ਆ, ਇਹ ਪਵਿੱਤਰ ਵਚਨ ਆ। ਜੇ ਲੋਕਾਂ ਨੇ ਪਰਮੇਸ਼ਰ ਦੀ ਆਵਾਜ਼ ਸੁਣਨੀ ਆ, 3 ਦਿਨ ਪਰਮੇਸ਼ਰ ਨੇ ਦਿੱਤੇ ਆ, 3 ਦਿਨ ਲੋਕ ਆਪਣੇ ਆਪ ਨੂੰ ਪਵਿੱਤਰ ਕਰਦੇ ਰਹੇ। ਲੋਕਾਂ ਨੇ ਬਾਹਰੋਂ ਵੀ ਆਪਣੇ ਆਪ ਨੂੰ ਪਵਿੱਤਰ ਕਰਨਾ ਹੈ ਔਰ ਅੰਦਰੋਂ ਵੀ ਆਪਣੇ ਆਪ ਨੂੰ ਪਰਮੇਸ਼ਰ ਦੀ ਆਵਾਜ਼ ਸੁਣਨ ਦੇ ਲਈ ਤਿਆਰ ਕਰਨਾ ਹੈ। ਔਰ ਫਿਰ ਵੀ ਜਦੋਂ ਪਰਮੇਸ਼ਰ ਦੀ ਹਜ਼ੂਰੀ ਸਨਈ ਪਹਾੜ ਤੇ ਆਈ, ਸਨਈ ਪਹਾੜ ਕੰਬਣ ਲੱਗਾ। ਤਦ ਲੋਕ ਕਹਿਣ ਲੱਗੇ, ਕੌਣ ਪਰਮੇਸ਼ਰ ਦੇ ਸਾਹਮਣੇ ਖੜਾ ਰਹਿ ਸਕਦਾ ਹੈ? ਤੋ ਪਰਮੇਸ਼ਰ ਪਵਿੱਤਰ ਆ, ਉਹਦੀ ਆਵਾਜ਼ ਸੁਣਨੀ ਆ, ਉਹਦੇ ਨਾਲ ਚੱਲਣਾ ਆ, ਉਹਦੀ ਆਰਾਧਨਾ ਕਰਨੀ ਆ, ਤਾਂ ਸਾਨੂੰ ਕੀ ਬਣਨਾ ਪੈਣਾ ਹੈ? ਪਵਿੱਤਰ ਬਣਨਾ ਪੈਣਾ ਹੈ। ਪਰਮੇਸ਼ਰ ਕਿਹੜੀ ਆਰਾਧਨਾ ਨੂੰ ਪਸੰਦ ਕਰਦਾ ਆ? ਪਵਿੱਤਰਤਾ ਦੀ ਆਰਾਧਨਾ ਨੂੰ। ਇਸ ਲਈ ਪੁਰਾਣੇ ਨਿਯਮ ਦੇ ਵਿੱਚ ਆਰਾਧਨਾ ਦਾ ਜੋ ਸੇਵਕਾਈ ਦਾ ਕੰਮ ਆ, ਉਹ ਜਾਜਕਾਂ ਨੂੰ ਦਿੱਤਾ ਆ। ਤੋ ਜਾਜਕਾਂ ਦੇ ਲਈ ਪਰਮੇਸ਼ਰ ਨੇ ਖਾਸ ਨਿਯਮ ਦਿੱਤੇ ਆ। ਪਹਿਲੀ ਗੱਲ ਤੋ ਜਿੱਥੇ ਇਹ ਆਰਾਧਨਾ ਦਾ ਕੰਮ ਹੁੰਦਾ ਆ, ਆਰਾਧਨਾ ਹੁੰਦੀ ਆ, ਉਸ ਸਥਾਨ ਦਾ ਨਾਂ ਹੀ ਪਵਿੱਤਰ ਸਥਾਨ ਆ। ਪਰਮੇਸ਼ਰ ਨੇ ਮੂਸਾ ਨੂੰ ਆਖਿਆ, ਮੂਸਾ, ਮੇਰੇ ਲਈ ਪਵਿੱਤਰ ਸਥਾਨ ਬਣਾਓ ਤਾਂ ਜੋ ਮੈਂ ਤੁਹਾਡੇ ਵਿਚਕਾਰ ਵਾਸ ਕਰਾਂ। ਜੇਕਰ ਪਰਮੇਸ਼ਰ ਨੇ ਉਸ ਸਥਾਨ 'ਚ ਆ ਕੇ ਵਾਸ ਕਰਨਾ ਤਾਂ ਸਥਾਨ ਕੀ ਹੋਣਾ ਚਾਹੀਦਾ ਆ? ਪਵਿੱਤਰ ਹੋਣਾ ਚਾਹੀਦਾ ਆ। ਇਸ ਲਈ ਲਿਖਿਆ, ਜਿਵੇਂ ਪਰਮੇਸ਼ਰ ਨੇ ਮੂਸਾ ਨੂੰ ਆਗਿਆ ਦਿੱਤੀ ਸੀ, ਉਵੇਂ ਹੀ ਮੂਸਾ ਨੇ ਕੀਤਾ ਔਰ ਪਰਮੇਸ਼ਰ ਦਾ ਘਰ, ਪਰਮੇਸ਼ਰ ਦਾ ਤੰਬੂ ਪਰਮੇਸ਼ਰ ਦੀ ਮਹਿਮਾ ਦੇ ਨਾਲ ਭਰ ਗਿਆ। ਉਹ ਭਵਨ ਪਵਿੱਤਰ ਕਿਉਂ ਆ? ਕਿਉਂਕਿ ਉਹ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬਣਿਆ ਆ। ਅਸੀਂ ਪਵਿੱਤਰ ਕਦੋਂ ਆ? ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ। ਜਿਸ ਦਿਨ ਆਪਾਂ ਵਚਨ ਤੋਂ ਸੱਜੇ ਖੱਬੇ ਹੁੰਨੇ ਪਏ ਆ, ਅਣਆਗਿਆਕਾਰੀ ਕਰਦੇ ਪਏ ਆ, ਤਾਂ ਆਪਾਂ ਪਵਿੱਤਰ ਨਹੀਂ ਗੇ, ਆਪਾਂ ਅਸ਼ੁੱਧ ਹੋ ਚੁੱਕੇ ਆ। ਪਰਮੇਸ਼ਰ ਦੀ ਹਜ਼ੂਰੀ ਉਸ ਸਥਾਨ 'ਚ ਆਈ। ਕਿਉਂ? ਕਿਉਂਕਿ ਜਿਵੇਂ ਪਰਮੇਸ਼ਰ ਨੇ ਆਖਿਆ ਸੀ, ਉਵੇਂ ਮੂਸਾ ਨੇ ਉਸ ਸਥਾਨ ਨੂੰ ਤਿਆਰ ਕੀਤਾ ਸੀ, ਪਵਿੱਤਰ ਸਥਾਨ। ਔਰ ਉਹਦੇ ਵਿੱਚ ਜਾਜਕਾਂ ਨੇ, ਜਿਨ੍ਹਾਂ ਨੇ ਸੇਵਕਾਈ ਕਰਨੀ ਆ, ਪਰਮੇਸ਼ਰ ਨੇ ਉਹਨਾਂ ਦੇ ਲਈ ਨਿਯਮ ਦਿੱਤੇ ਆ। ਜਾਜਕਾਂ ਨੇ ਪਵਿੱਤਰਤਾ 'ਚ ਬਣੇ ਰਹਿਣਾ ਆ, ਤਾਂ ਮੇਰੇ ਸਾਹਮਣੇ ਆਉਣਾ ਆ। ਆਪਣੀ ਮਰਜ਼ੀ ਨਹੀਂ ਕਰਨੀ। ਆਪਣੀ ਮਰਜ਼ੀ ਕਰਨਗੇ ਤਾਂ ਮਾਰੇ ਜਾਣਗੇ।
ਔਰ ਆਪਾਂ ਦੇਖਦੇ ਵੀ ਆ, ਨਦਾਬ ਤੇ ਅਬੀਹੂ, ਹਰੂਨ ਮਹਾਜਾਜਕ ਦੇ ਪੁੱਤਰਾਂ ਨੇ ਓਪਰਾ ਧੂਪ ਧਖਾਇਆ, ਆਪਣੀ ਮਰਜ਼ੀ ਕੀਤੀ। ਔਰ ਵਚਨ ਕਹਿੰਦਾ ਜਿਹਦੇ ਤੋਂ ਪਰਮੇਸ਼ਰ ਨੇ ਮਨਾ ਕੀਤਾ ਸੀ। ਅੱਜ ਵੀ ਆਪਾਂ ਕਈ ਪ੍ਰਕਾਰ ਦੀ ਆਰਾਧਨਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅਲੱਗ-ਅਲੱਗ ਸਥਾਨਾਂ ਤੇ ਹੁੰਦੀ ਵੇਖਦੇ ਹਾਂ। ਕੀ ਉਹ ਪਰਮੇਸ਼ਰ ਦੇ ਵੱਲੋਂ ਆਗਿਆ ਦਿੱਤੀ ਹੋਈ ਆਰਾਧਨਾ ਹੈ ਜਾਂ ਨਦਾਬ ਤੇ ਅਬੀਹੂ ਦੀ ਤਰ੍ਹਾਂ ਆਪਣੀ ਮਰਜ਼ੀ ਦੇ ਨਾਲ ਚੜਾਈ ਗਈ ਭੇਟ ਆ? ਨਦਾਬ ਤੇ ਅਬੀਹੂ ਨੇ ਉਸ ਓਪਰੀ ਅੱਗ ਨੂੰ ਪਰਮੇਸ਼ਰ ਦੇ ਸਾਹਮਣੇ ਚੜਾਇਆ ਔਰ ਪਰਮੇਸ਼ਰ ਦਾ ਵਚਨ ਕਹਿੰਦਾ ਆ, ਉੱਥੋਂ ਅੱਗ ਨਿਕਲੀ ਔਰ ਦੋਨਾਂ ਨੂੰ ਭਸਮ ਕਰ ਦਿੱਤਾ। ਉੱਥੇ ਹੀ ਉਹ ਪਵਿੱਤਰ ਸਥਾਨ ਦੇ ਵਿੱਚ ਹੀ ਉਹ ਭਸਮ ਹੋ ਗਏ ਔਰ ਉਹਨਾਂ ਨੂੰ ਖਿੱਚ ਕੇ ਬਾਹਰ ਲਿਜਾਇਆ ਗਿਆ। ਕਿਉਂ? ਕਿਉਂਕਿ ਜਿਸ ਤਰ੍ਹਾਂ ਦੀ ਆਰਾਧਨਾ ਪਰਮੇਸ਼ਰ ਚਾਹੁੰਦਾ ਆ, ਉਸ ਤਰ੍ਹਾਂ ਦੀ ਆਰਾਧਨਾ ਉਹਨਾਂ ਨੇ ਨਹੀਂ ਕੀਤੀ। ਅੱਜ ਪਰਮੇਸ਼ਰ ਨੂੰ ਸੁੰਦਰ ਆਵਾਜ਼ ਨਹੀਂ ਚਾਹੀਦੀ। ਅੱਜ ਪਰਮੇਸ਼ਰ ਨੂੰ ਵਧੀਆ ਸੁਰ ਦੇ ਵਿੱਚ ਸਾਜ਼ ਵਜਾਉਣ ਵਾਲੇ ਸਾਜ਼ੀ ਨਹੀਂ ਚਾਹੀਦੇ। ਅੱਜ ਪਰਮੇਸ਼ਰ ਨੂੰ ਆਤਮਾ ਤੇ ਸੱਚਾਈ ਦੇ ਨਾਲ, ਪਵਿੱਤਰਤਾਈ ਦੇ ਨਾਲ ਆਰਾਧਨਾ ਕਰਨ ਵਾਲੇ ਲੋਕ ਚਾਹੀਦੇ ਆ। ਪ੍ਰਭੂ ਯੀਸ਼ੂ ਕਹਿੰਦੇ, ਉਹ ਸਮਾਂ ਆਉਂਦਾ, ਸਗੋਂ ਹੁਣੇ ਆ, ਸੱਚੇ ਭਗਤ ਆਤਮਾ ਤੇ ਸੱਚਾਈ ਦੇ ਨਾਲ ਪਿਤਾ ਦੀ ਆਰਾਧਨਾ ਕਰਨਗੇ। ਤਾਂ ਉਹ ਭਵਨ ਵੀ ਪਵਿੱਤਰ ਆ, ਜਾਜਕਾਂ ਨੇ ਵੀ ਪਵਿੱਤਰ ਰਹਿਣਾ ਆ। ਔਰ ਜਦੋਂ ਸਾਡਾ ਪ੍ਰਭੂ ਇਸ ਧਰਤੀ ਤੇ ਚੱਲ ਰਿਹਾ ਸੀ, ਸ੍ਰਿਸ਼ਟੀਕਰਤਾ ਦੇਹ ਧਾਰ ਕੇ ਇਸ ਧਰਤੀ ਤੇ ਚੱਲ ਰਿਹਾ ਸੀ, ਉਹਨੇ ਵੀ ਇਸ ਧਰਤੀ ਤੇ ਪਵਿੱਤਰ ਜੀਵਨ ਬਤੀਤ ਕੀਤਾ। ਯੀਸ਼ੂ ਮਸੀਹ ਦੇ ਜੀਵਨ ਦੇ ਵਿੱਚ ਇੱਕ ਵੀ ਦੋਸ਼ ਕੋਈ ਸਾਬਤ ਨਹੀਂ ਕਰ ਸਕਿਆ। ਦੋਸ਼ ਲੱਭਣ ਵਾਲੇ ਵੀ ਦੋਸ਼ ਸਾਬਤ ਨਹੀਂ ਕਰ ਸਕੇ। ਇਸ ਲਈ ਪਵਿੱਤਰਤਾਈ ਦਾ ਜੀਵਨ ਜੀ ਕੇ ਉਹ ਆਪਣਾ ਸਭਨਾਂ ਦੇ ਲਈ ਇੱਕ ਨਮੂਨਾ ਦੇ ਗਿਆ ਹੈ। ਪ੍ਰਭੂ ਯੀਸ਼ੂ ਨੂੰ ਪਵਿੱਤਰ ਕਿਹਾ ਗਿਆ, ਪਵਿੱਤਰ ਸੇਵਕ। ਔਰ ਪਤਰਸ ਵੀ ਲਿਖਦਾ, ਉਹਨੇ ਕੋਈ ਪਾਪ ਨਹੀਂ ਕੀਤਾ, ਨਾ ਉਹਦੇ ਮੂੰਹ ਦੇ ਵਿੱਚੋਂ ਕੋਈ ਵਲ ਛਲ ਦੀ ਗੱਲ ਨਿਕਲੀ। ਪ੍ਰਭੂ ਯੀਸ਼ੂ ਦੇ ਜੀਵਨ ਦੇ ਵਿੱਚੋਂ ਇੱਕ, ਜੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਦੇ ਵਿੱਚ ਪਾਪ ਆ ਜਾਂਦਾ, ਅਣਆਗਿਆਕਾਰੀ ਆ ਜਾਂਦੀ, ਕਦੇ ਵੀ ਉਹ ਭੇਟ, ਉਹ ਬਲੀਦਾਨ ਸਵਰਗ ਨੇ ਕਬੂਲ ਨਹੀਂ ਕਰਨਾ ਸੀ। ਉਹ ਬਲੀਦਾਨ ਸਵਰਗ ਨੇ ਕਬੂਲ ਕਰ ਕਿਉਂ ਲਿਆ ਆ? ਕਿਉਂਕਿ ਉਹਦੇ ਵਿੱਚ ਕੋਈ ਵੀ ਬੱਜ, ਉਹ ਨਿਰਦੋਸ਼ ਸੀ। ਉਹ ਬਲੀਦਾਨ ਕਬੂਲ ਕਰ ਲਿਆ, ਸਾਨੂੰ ਪਤਾ ਕਿਵੇਂ ਲੱਗਦਾ ਆ? ਉਹ ਮੁਰਦਿਆਂ ਦੇ ਵਿੱਚੋਂ, ਉਹਦਾ ਮੁਰਦਿਆਂ ਦੇ ਵਿੱਚੋਂ ਜੀ ਉੱਠਣਾ ਦੱਸਦਾ ਆ ਕਿ ਉਹਨੇ ਪਵਿੱਤਰ ਜੀਵਨ ਜੀ ਕੇ ਦਿਖਾਇਆ ਆ। ਔਰ ਪਰਮੇਸ਼ਰ ਜਿਸ ਬਲੀਦਾਨ ਦੀ ਮੰਗ ਕਰਦਾ ਹੈ, ਉਹ ਬਲੀਦਾਨ ਉਹਨੇ ਦਿੱਤਾ ਹੈ। ਨਿਆਂ ਜਿਸ ਗੱਲ ਦੀ ਮੰਗ ਕਰਦਾ ਹੈ, ਪਰਮੇਸ਼ਰ ਦਾ ਨਿਆਂ ਜਿਸ ਗੱਲ ਦੀ ਮੰਗ ਕਰਦਾ ਹੈ, ਤਾਂ ਪ੍ਰਭੂ ਯੀਸ਼ੂ ਨੇ ਪਵਿੱਤਰ ਜੀਵਨ ਬਤੀਤ ਕੀਤਾ। ਔਰ ਜਿਸ ਪਵਿੱਤਰ ਆਤਮਾ ਦੀ ਮੋਹਰ ਸਾਡੇ ਉੱਤੇ ਲੱਗੀ ਹੈ, ਉਸ ਨੂੰ ਕਹਿੰਦੇ ਪਵਿੱਤਰ ਪਵਿੱਤਰ ਆਤਮਾ ਬੋਲਣ ਦਾ ਮਤਲਬ ਉਹ ਪਵਿੱਤਰ ਜਿਹੜੇ ਲੋਕ ਆ ਉਹਨਾਂ ਨੂੰ ਮਿਲਦਾ ਐਵੇਂ ਨਹੀਂ, ਉਹ ਪਵਿੱਤਰ ਕਰਨ ਦੇ ਲਈ ਆਇਆ ਆ। ਔਰ ਮਿਲਦਾ ਕਿਹਨਾਂ ਨੂੰ ਆ? ਜਿਨ੍ਹਾਂ ਦਾ ਪਵਿੱਤਰ ਹੋਣ ਦਾ ਮਨ ਆ। ਅਸੀਂ ਆਪਣੀ ਸ਼ਕਤੀ ਦੇ ਨਾਲ ਇਸ ਸੰਸਾਰ ਦੇ ਵਿੱਚ ਚੱਲ ਨਹੀਂ ਸਕਦੇ। ਇਸ ਲਈ ਪ੍ਰਭੂ ਸਾਨੂੰ ਇੱਕ ਸਹਾਇਕ ਦਿੰਦਾ ਆ, ਔਰ ਉਸ ਸਹਾਇਕ ਦਾ ਨਾਮ ਆ ਪਵਿੱਤਰ ਆਤਮਾ। ਪਵਿੱਤਰ ਆਤਮਾ ਜੋ ਪਵਿੱਤਰ ਆ, ਔਰ ਉਹ ਆਇਆ ਕਾਹਦੇ ਲਈ ਆ? ਸਾਨੂੰ ਪਵਿੱਤਰਤਾਈ ਦੇ ਵਿੱਚ ਚਲਾਉਣ ਦੇ ਲਈ। ਇਸ ਲਈ ਜਿਨ੍ਹਾਂ ਨੇ ਪਵਿੱਤਰ ਆਤਮਾ ਪਾਇਆ ਆ, ਜਦੋਂ ਵੀ ਉਹਨਾਂ ਦੇ ਜੀਵਨ ਦੇ ਵਿੱਚ ਉਹ ਪਰਮੇਸ਼ਰ ਨੂੰ ਦੁੱਖ ਦਿੰਦੇ ਆ, ਵਚਨ ਤੋਂ ਸੱਜੇ ਖੱਬੇ ਹੁੰਦੇ ਆ, ਪਰਮੇਸ਼ਰ ਦਾ ਆਤਮਾ ਉਹਨਾਂ ਤੋਂ ਦੁਖੀ ਹੋ ਜਾਂਦਾ ਹੈ। ਪਰਮੇਸ਼ਰ ਦਾ ਆਤਮਾ ਦੁਖੀ ਹੋਣ ਕਾਰਨ ਆਰਾਧਨਾ ਬੰਦ ਹੋ ਜਾਂਦੀ ਹੈ। ਤਾਂ ਹੀ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਤੁਸੀਂ ਗੁੱਸੇ ਤਾਂ ਹੋਵੋ ਪਰ ਪਾਪ, ਸੂਰਜ ਤੁਹਾਡੇ ਕ੍ਰੋਧ ਉੱਤੇ ਡੁੱਬ ਨਾ ਜਾਵੇ, ਨਾ ਸ਼ੈਤਾਨ ਨੂੰ ਥਾਂ ਦਿਓ। ਹਰ ਤਰ੍ਹਾਂ ਦੇ ਦੁਰਬਚਨ, ਬੁਰਿਆਈ, ਰੌਲਾ, ਕੋਪ, ਕ੍ਰੋਧ, ਸਾਰੀ ਬੁਰਿਆਈ ਸਣੇ ਤੁਹਾਥੋਂ ਦੂਰ ਰਹਿਣ ਔਰ ਪਰਮੇਸ਼ਰ ਦੇ ਪਵਿੱਤਰ ਆਤਮਾ ਨੂੰ ਦੁਖੀ ਨਾ ਕਰੋ, ਜਿਸ ਦੇ ਦੁਆਰਾ ਨਿਸਤਾਰੇ ਦੇ ਦਿਨ ਤੱਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਆ। ਤੋ ਪਵਿੱਤਰ ਆਤਮਾ ਸਾਨੂੰ ਪਵਿੱਤਰ ਕਰਨ ਲਈ ਆਇਆ। ਜਦੋਂ ਆਪਾਂ ਪਵਿੱਤਰ ਆਤਮਾ ਦੀ ਅਗਵਾਈ 'ਚ ਚੱਲਾਂਗੇ, ਫਿਰ ਸਾਡਾ ਜੀਵਨ ਪਵਿੱਤਰਤਾਈ ਦੇ ਵਿੱਚ ਚੱਲਦਾ ਜਾਊਗਾ। ਔਰ ਫਿਰ ਪ੍ਰਭੂ ਦਾ ਵਚਨ ਇੱਕ ਇੱਕ ਵਿਸ਼ਵਾਸੀ ਨੂੰ ਪਵਿੱਤਰਤਾਈ ਦੇ ਵਿੱਚ ਚੱਲਣ ਦੇ ਲਈ ਬੋਲਦਾ ਆ, ਪਵਿੱਤਰ ਬਣੋ ਕਿਉਂ ਜੋ ਮੈਂ ਪਵਿੱਤਰ ਆ। ਪ੍ਰਭੂ ਦਾ ਵਚਨ ਕਹਿੰਦਾ ਕਿ ਪ੍ਰਭੂ ਕਿਹੜੀ ਦੁਲਹਨ ਨੂੰ ਲੈਣ ਦੇ ਲਈ ਆ ਰਿਹਾ ਹੈ। ਪਹਿਲਾਂ ਆਪਾਂ ਪ੍ਰਭੂ ਦੇ ਵਚਨ ਚੋਂ ਪੜਾਂਗੇ ਅਫਸੀਆਂ ਦੀ ਪੱਤਰੀ, ਅਫਸੀਆਂ ਦੀ ਪੱਤਰੀ ਉਸ ਦਾ 5 ਅਧਿਆਇ ਉਹਦਾ 26 ਵਚਨ।
ਭਈ ਉਸ ਨੂੰ ਜਲ ਦੇ ਇਸ਼ਨਾਨ ਤੋਂ ਬਾਣੀ ਨਾਲ ਸ਼ੁੱਧ ਕਰਕੇ ਪਵਿੱਤਰ ਕਰੇ।
ਕਲੀਸਿਆ ਨੂੰ ਜਲ ਦੇ ਇਸ਼ਨਾਨ ਤੋਂ ਬਾਣੀ ਦੇ ਨਾਲ ਸ਼ੁੱਧ ਕਰਕੇ ਪਵਿੱਤਰ ਕਰੇ।
ਅਤੇ ਉਹ ਉਸ ਨੂੰ ਆਪਣੇ ਲਈ ਇਹੋ ਜਿਹੀ ਪ੍ਰਤਾਪਵਾਨ ਕਲੀਸਿਆ ਤਿਆਰ ਕਰੇ।
ਇਹੋ ਜਿਹੀ ਪ੍ਰਤਾਪਵਾਨ ਕਲੀਸਿਆ ਤਿਆਰ ਕਰੇ। ਪ੍ਰਭੂ ਕਿਹੜੀ ਕਲੀਸਿਆ ਚਾਹੁੰਦਾ ਆ? ਸਾਡਾ ਪ੍ਰਭੂ ਯੀਸ਼ੂ ਕਿਹੜੀ ਦੁਲਹਨ ਨੂੰ ਲੈਣ ਦੇ ਲਈ ਆ ਰਿਹਾ ਹੈ? ਉਹ ਆਪਣੇ ਲਈ ਪ੍ਰਤਾਪਵਾਨ ਕਲੀਸਿਆ ਤਿਆਰ ਕਰੇ
ਜਿਹਦੇ ਵਿੱਚ ਕਲੰਕ
ਜਿਹਦੇ 'ਚ ਕੋਈ ਕਲੰਕ ਨਾ ਹੋਵੇ। ਇੱਕ ਲੜਕੀ ਨੂੰ ਕੁਆਰੀ ਕਿਹਾ ਜਾਂਦਾ ਹੈ, ਇੰਗਲਿਸ਼ ਦੇ ਵਿੱਚ ਉਹਨੂੰ ਵਰਜਨ ਕਿਹਾ ਜਾਂਦਾ ਹੈ। ਔਰ ਕੁਆਰੀ ਕਿਸ ਨੂੰ ਕਿਹਾ ਜਾਂਦਾ ਹੈ? ਜਿਹਦੀ ਜ਼ਿੰਦਗੀ 'ਚ ਕੋਈ ਕਲੰਕ ਨਹੀਂ ਹੈਗਾ। ਮਰੀਅਮ ਨੂੰ ਕੁਆਰੀ ਕਿਉਂ ਕਿਹਾ ਗਿਆ? ਉਹ ਦੂਤ ਨੂੰ ਵੀ ਕਹਿੰਦੀ, ਮੈਂ ਕਿਸੇ ਮਨੁੱਖ ਨੂੰ ਜਾਣਦੀ ਨਹੀਂ।
ਕੁਆਰੀ ਦਾ ਮਤਲਬ ਜੋ ਪਵਿੱਤਰ ਆ। ਪ੍ਰਭੂ ਕਿਹੜੀ ਦੁਲਹਨ ਲੈਣ ਦੇ ਲਈ ਆ ਰਿਹਾ ਹੈ? ਜਿਹਦੇ ਚ ਕੋਈ ਕਲੰਕ ਨਾ ਹੋਵੇ।
ਜਾਂ ਬੱਜ।
ਜਾਂ ਬੱਜ।
ਜਾਂ ਕੋਈ ਹੋਰ ਅਜਿਹਾ ਔਗਣ ਨਾ ਹੋਵੇ।
ਕੋਈ ਵੀ ਇਹੋ ਜਿਹਾ ਔਗਣ ਨਾ ਹੋਵੇ।
ਸਗੋਂ ਉਹ ਪਵਿੱਤਰ ਅਤੇ
ਸਗੋਂ ਉਹ ਕੀ ਹੋਵੇ?
ਪਵਿੱਤਰ।
ਪ੍ਰਭੂ ਕਿਹੜੀ ਦੁਲਹਨ ਲਈ ਲੈਣ ਦੇ ਲਈ ਆ ਰਿਹਾ? ਕਿਉਂ ਸਾਨੂੰ ਆਗਿਆਵਾਂ ਦਿੱਤੀਆਂ ਗਈਆਂ, ਵਚਨ ਦਿੱਤੇ ਗਏ ਕਿ ਪਵਿੱਤਰ ਬਣੋ? ਕਿਉਂਕਿ ਪ੍ਰਭੂ ਪਵਿੱਤਰ ਦੁਲਹਨ ਨੂੰ ਲੈਣ ਦੇ ਲਈ ਆ ਰਿਹਾ ਆ। ਤੋ ਜਿਵੇਂ ਇੱਕ ਕੁਆਰੀ ਲੜਕੀ ਆਪਣੇ ਆਪ ਨੂੰ ਪਵਿੱਤਰ ਰੱਖਦੀ ਆ ਉਸ ਦੇ ਲਈ ਜਿਸ ਦੇ ਨਾਲ ਉਹਦਾ ਵਿਆਹ ਹੋਣ ਵਾਲਾ ਆ, ਇਸੇ ਤਰ੍ਹਾਂ ਅਸੀਂ ਆਪਣੇ ਪ੍ਰਭੂ ਯੀਸ਼ੂ ਦੇ ਲਈ ਆਪਣੇ ਆਪ ਨੂੰ ਪਵਿੱਤਰ ਰੱਖਣਾ ਆ। ਔਰ ਪੌਲਸ ਵੀ ਇਸ ਦੇ ਬਾਰੇ ਕਹਿੰਦਾ ਆ ਕਿ ਮੈਂ ਇੱਕੋ ਹੀ ਪਤੀ ਦੇ ਨਾਲ ਤੁਹਾਡੀ ਕੁੜਮਾਈ ਕੀਤੀ ਆ। ਮੇਰੀ ਅਣਖ ਪਰਮੇਸ਼ਰ ਜਿਹੀ ਅਣਖ ਆ, ਔਰ ਮੈਂ ਇੱਕੋ ਹੀ ਪਤੀ ਨਾਲ ਤੁਹਾਡੀ ਕੁੜਮਾਈ ਕੀਤੀ ਕਿ ਤੁਹਾਨੂੰ ਪਾਕ ਕੁਵਾਰੀ ਵਾਂਗੂ ਮਸੀਹ ਨੂੰ ਸੌਂਪ ਦਿਆਂ। ਤੁਹਾਨੂੰ ਇੱਕ ਪਾਕ ਕੁਆਰੀ ਵਾਂਗੂ ਮਸੀਹ ਨੂੰ ਸੌਂਪਣਾ ਹੈ। ਤਾਂ ਸਾਡੀ ਇਸ ਧਰਤੀ ਤੇ ਤਿਆਰੀ ਚੱਲ ਰਹੀ ਹੈ। ਇਸ ਲਈ ਇੱਕ ਵਿਸ਼ਵਾਸੀ ਨੇ ਆਪਣੇ ਸਾਰੀ ਚਾਲ ਚੱਲਣ ਦੇ ਵਿੱਚ ਪਵਿੱਤਰ ਬਣਨਾ ਹੈ। ਪਵਿੱਤਰ ਬਣਨਾ ਆ ਅਸੀਂ ਵੇਖਣ ਦੇ ਵਿੱਚ, ਪਵਿੱਤਰ ਬਣਨਾ ਆ ਅਸੀਂ ਬੋਲਣ ਦੇ ਵਿੱਚ, ਪਵਿੱਤਰ ਬਣਨਾ ਆ ਅਸੀਂ ਸੁਣਨ ਦੇ ਵਿੱਚ, ਪਵਿੱਤਰ ਬਣਨਾ ਆ ਆਪਣੇ ਹਰੇਕ ਵਿਹਾਰ ਦੇ ਵਿੱਚ, ਚਾਲ ਚੱਲਣ ਦੇ ਵਿੱਚ, ਕਿਉਂਕਿ ਪਰਮੇਸ਼ਰ ਨੂੰ ਪਵਿੱਤਰਤਾ ਹੀ ਚੰਗੀ ਲੱਗਦੀ। ਔਰ ਅਸੀਂ ਪਰਮੇਸ਼ਰ ਦੇ ਮੰਦਰ ਆ, ਪਰਮੇਸ਼ਰ ਦੇ ਮੰਦਰ ਨੂੰ ਵੀ ਪਵਿੱਤਰਤਾ ਹੀ ਫੱਬਦੀ ਆ। ਤੋ ਪਰਮੇਸ਼ਰ ਦਾ ਵਚਨ ਸਾਨੂੰ ਆਖਦਾ ਆ, ਪਵਿੱਤਰ ਬਣੋ ਕਿਉਂ ਜੋ ਮੈਂ। ਔਰ ਪਵਿੱਤਰ ਹੋਣ ਲਈ ਕਰਨਾ ਕੀ ਆ, ਇਹਦਾ ਇੰਤਜ਼ਾਮ ਵੀ ਪਰਮੇਸ਼ਰ ਨੇ ਖੁਦ ਕੀਤਾ ਆ। ਅਸੀਂ ਆਪਣੀ ਕੋਸ਼ਿਸ਼ ਨਾਲ ਪਵਿੱਤਰ ਨਹੀਂ ਹੋ ਸਕਦੇ। ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਅਸੀਂ ਪਵਿੱਤਰ ਕਿਵੇਂ ਹੋ ਸਕਦੇ ਹਾਂ। ਨੰਬਰ 1, ਯੀਸ਼ੂ ਮਸੀਹ ਦਾ ਲਹੂ ਸਾਨੂੰ ਸਾਰਿਆਂ ਪਾਪਾਂ ਤੋਂ ਧੋ ਕੇ, ਯੀਸ਼ੂ ਮਸੀਹ ਦੇ ਲਹੂ ਦੇ ਅੰਦਰ ਉਹ ਸ਼ਕਤੀ ਆ, ਉਹ ਸਾਮਰਥ ਆ। ਜਦੋਂ ਵੀ ਆਪਾਂ ਸੱਚੇ ਮਨ ਦੇ ਨਾਲ ਆਪਣੇ ਪਾਪ ਨੂੰ ਉਹਦੇ ਸਾਹਮਣੇ ਮੰਨਦੇ ਆ, ਮਨੁੱਖ ਨੂੰ ਲੱਗਦਾ ਆ ਕਿ ਸ਼ਾਇਦ ਮੈਂ ਜੋ ਪਾਪ ਕਰਦਾ ਆ ਉਹਨੂੰ ਕੋਈ ਵੀ ਵੇਖ ਨਹੀਂ ਰਿਹਾ, ਪਰ ਅੱਜ ਮਨੁੱਖ ਜੋ ਕੁਝ ਵੀ ਕਰਦਾ ਆ, ਇੱਕ ਦਿਨ ਉਹਨੂੰ ਆਪਣੇ ਇਹਨਾਂ ਪਾਪਾਂ ਦਾ ਹਿਸਾਬ ਦੇਣਾ ਪੈਣਾ ਹੈ। ਪਰ ਜਦੋਂ ਇੱਕ ਮਨੁੱਖ ਨੂੰ ਸਮਝ ਲੱਗਦੀ ਮੈਂ ਪਾਪੀ ਹਾਂ, ਔਰ ਉਹ ਆਪਣੇ ਸੱਚੇ ਮਨ ਦੇ ਨਾਲ ਆਪਣੇ ਪਾਪ ਨੂੰ ਸ੍ਰਿਸ਼ਟੀਕਰਤਾ ਪਰਮੇਸ਼ਰ ਦੇ ਸਾਹਮਣੇ ਮੰਨਦਾ ਆ, ਤਦ ਪ੍ਰਭੂ ਯੀਸ਼ੂ ਦਾ ਲਹੂ ਉਹਨੂੰ ਸਾਰਿਆਂ ਪਾਪਾਂ ਤੋਂ ਧੋ ਕੇ। ਦੂਸਰਾ, ਪਰਮੇਸ਼ਰ ਆਪਣੇ ਵਚਨ ਦੇ ਦੁਆਰਾ ਸ਼ੁੱਧ ਕਰਦਾ ਹੈ। ਜਦੋਂ ਆਪਾਂ ਵਚਨ ਸਿੱਖਦੇ ਹਾਂ, ਕਿੰਨੀਆਂ ਐਸੀਆਂ ਗੱਲਾਂ ਜੀਵਨ 'ਚ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਪਾਪ ਸਮਝਦੇ ਨਹੀਂ, ਪਰ ਤੇਰੇ ਵਚਨਾਂ ਦਾ ਖੁੱਲਣਾ ਚਾਨਣ ਦਿੰਦਾ ਆ ਔਰ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਇਹ ਵਚਨ ਨੂੰ ਫਿਰ ਆਪਾਂ ਆਪਦੇ ਮਨ 'ਚ ਜਮ੍ਹਾਂ ਕਰਦੇ ਹਾਂ। ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰੇ ਵਿਰੁੱਧ ਪਾਪ ਨਾ ਕਰਾਂ। ਫਿਰ ਇਹ ਪਰਮੇਸ਼ਰ ਦਾ ਵਚਨ ਸਾਨੂੰ ਪਵਿੱਤਰਤਾਈ ਦੇ ਵਿੱਚ ਚਲਾਉਂਦਾ ਆ, ਅਗਵਾਈ ਕਰਦਾ ਆ। ਫਿਰ ਪ੍ਰਭੂ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਸਾਨੂੰ ਪਵਿੱਤਰ ਕਰਦਾ ਆ। ਵਾਰ-ਵਾਰ ਅਸੀਂ ਪ੍ਰਭੂ ਤੋਂ ਨਵਾਂ ਬਲ ਪਾਉਣਾ ਆ।
ਪਵਿੱਤਰ ਆਤਮਾ ਦਾ ਅਭਿਸ਼ੇਕ ਪਾਉਣਾ ਹੈ ਔਰ ਪਵਿੱਤਰ ਆਤਮਾ ਦੀ ਅੱਗ ਸਾਨੂੰ ਸ਼ੁੱਧ ਕਰਦੀ ਹੈ। ਔਰ ਇਸ ਤੋਂ ਇਲਾਵਾ ਪ੍ਰਭੂ ਕਸ਼ਟਾਂ ਦੀ ਭੱਠੀ ਦੇ ਵਿੱਚ ਪਾ ਕੇ ਸਾਨੂੰ ਪਵਿੱਤਰ, ਜਿਵੇਂ ਸੁਨਿਆਰਾ ਸੋਨੇ ਨੂੰ ਅੱਗ ਦੀ ਭੱਠੀ ਤੇ ਸ਼ੁੱਧ ਕਰਦਾ ਆ, ਪ੍ਰਭੂ ਸਾਨੂੰ ਕਸ਼ਟਾਂ ਦੀ ਭੱਠੀ ਦੇ ਦੁਆਰਾ ਸ਼ੁੱਧ ਕਰਦਾ। ਤੋ ਸਾਡਾ ਪਰਮੇਸ਼ਰ ਪਵਿੱਤਰ ਹੈ, ਅਸੀਂ ਵੀ ਪਵਿੱਤਰ ਬਣਨਾ ਆ। ਇਸ ਸੰਸਾਰ ਦੇ ਵਿੱਚ ਚੱਲਦੇ ਸਮੇਂ ਲੋਕ ਵੀ ਸਾਨੂੰ ਵੇਖਦੇ ਆ। ਪ੍ਰਭੂ ਯਿਸੂ ਕਹਿੰਦੇ, ਤੁਸੀਂ ਜਗਤ ਦਾ, ਤੁਹਾਡਾ ਚਾਨਣ ਮਨੁੱਖਾਂ ਉੱਤੇ ਚਮਕੇ ਔਰ ਲੋਕ ਤੁਹਾਡੇ ਸ਼ੁਭ ਕਰਮ ਵੇਖ ਕੇ ਤੁਹਾਡੇ ਸੁਰਗੀ ਪਿਤਾ ਦੀ ਵਡਿਆਈ। ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ। ਪ੍ਰਭੂ ਦੇ ਸਾਹਮਣੇ ਯਸ਼ਾਇਆ ਨਬੀ ਨੇ ਉਹਦੇ ਦਰਸ਼ਨ ਨੂੰ ਦੇਖਿਆ। ਯਸ਼ਾਇਆ ਕਹਿੰਦਾ ਕਿ ਉਜੀਆ ਪਾਤਸ਼ਾਹ ਦੀ ਵਰੇ, ਉਜੀਆ ਪਾਤਸ਼ਾਹ ਦੀ ਮੌਤ ਦੇ ਵਰੇ ਮੈਂ ਪਰਮੇਸ਼ਰ ਨੂੰ ਉੱਚੇ ਤੇ ਚੁੱਕੇ ਹੋਏ ਸਿੰਘਾਸਨ ਤੇ ਬਿਰਾਜਮਾਨ ਦੇਖਿਆ। ਉਹਦੇ ਬਸਤਰ ਦੇ ਪੱਲੇ ਦੇ ਨਾਲ ਹੈਕਲ ਭਰੀ ਹੋਈ ਸੀ। ਉਹਦੇ ਉਤਾਹਾਂ ਸਰਾਫੀਮ ਖਲੋਤੇ ਸੀ। ਉਹਨਾਂ ਦੇ ਛੇ ਛੇ ਖੰਭ ਸੀ। ਉਹ ਦੋ ਖੰਭਾਂ ਨਾਲ ਉੱਡਦੇ ਸੀ, ਦੋ ਖੰਭਾਂ ਨਾਲ ਆਪਣੇ ਪੈਰ ਢੱਕਦੇ ਸੀ ਔਰ ਉਹ ਉੜਦੇ ਉੜਦੇ ਬੋਲਦੇ ਸੀ, ਪਵਿੱਤਰ, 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 ਸੈਨਾ ਦਾ ਯਹੋਵਾ ਪਵਿੱਤਰ ਹੈ। ਇਸ ਤੋਂ ਪਹਿਲਾਂ ਯਸ਼ਾਇਆ ਲੋਕਾਂ ਦੇ ਪਾਪ ਦੱਸ ਰਿਹਾ ਸੀ, ਪਰ ਜਦੋਂ ਯਸ਼ਾਇਆ ਨੇ ਪਰਮੇਸ਼ਰ ਦੀ ਮਹਿਮਾ ਨੂੰ ਦੇਖਿਆ, ਉਹਦੀ ਪਵਿੱਤਰਤਾ ਨੂੰ ਦੇਖਿਆ, ਉਹ ਬੋਲਦਾ ਆ, ਹਾਏ, ਮੈਂ ਭ੍ਰਿਸ਼ਟ ਬੁੱਲ੍ਹਾਂ ਵਾਲਾ ਵਿਅਕਤੀ ਹਾਂ। ਹਾਲੇਲੂਇਆ। ਉਸੇ ਵਕਤ ਹੀ ਉਹਨੂੰ ਸ਼ੁੱਧ ਕੀਤਾ ਗਿਆ। ਪ੍ਰਭੂ ਦੇ ਸਾਹਮਣੇ, ਪ੍ਰਭੂ, ਮੈਂ ਪਵਿੱਤਰਤਾ 'ਚ ਚੱਲਣਾ ਆ, ਤੂੰ ਮੇਰੀ ਅਗਵਾਈ ਕਰ। ਸਰਵ ਸ਼ਕਤੀਮਾਨ ਪ੍ਰਭੂ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਜੀ, ਤੁਹਾਡੇ ਵਚਨਾਂ ਦੇ ਲਈ। ਪ੍ਰਭੂ, ਅਸੀਂ ਪਵਿੱਤਰਤਾ ਦੇ ਵਿੱਚ ਚੱਲ ਸਕੀਏ। ਤੇਰਾ ਵਚਨ ਸਾਨੂੰ ਸ਼ੁੱਧ ਕਰੇ, ਤੇਰਾ ਲਹੂ ਸਾਨੂੰ ਸ਼ੁੱਧ ਕਰੇ, ਤੇਰਾ ਆਤਮਾ ਸਾਡੀ ਅਗਵਾਈ ਕਰੇ ਪਿਤਾ। ਸਾਰਾ ਆਦਰ ਤੁਹਾਡੇ ਨਾਮ ਨੂੰ ਦਿੰਦੇ ਹਾਂ। ਬੇਨਤੀ ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ।